ਨਹੀਂ ਨਹੀਂ ਚਾਚਾ, ਮੇਰੀ ਇੱਕ ਮਿੰਟ ਗੱਲ ਸੁਣ। ਤੂੰ ਇੱਕ ਗੱਲ ਤੇ ਮੰਨਣਾ ਵੀ ਜਿਹੜੇ ਬੰਦੇ ਨੇ ਆਪਣੇ ਕਾਰੋਬਾਰ ਦੇ ਵਿੱਚ ਲਾ ਲਾ, ਹੁਣ ਮੋਟੀ ਜਿਹੀ ਗੱਲ ਲਾ, ਫੋਟੋਗ੍ਰਾਫਰ ਵੀਰ, ਜਿਹੜੇ ਫੋਟੋਗ੍ਰਾਫਰ ਲਾ ਲਾ ਗੁਰੂ ਘਰ ਜਾਂਦੇ ਨੇ, ਮੱਥਾ ਟੇਕਦੇ, ਆਨੰਦ ਕਾਰਜ ਕਰਾਣੇ, ਯਾਨੀ ਕਿ ਐ ਹਿਸਾਬ ਲਾ ਲਾ ਵੀ ਕੋਈ ਵੀ ਵਿਆਹ ਐਵੇਂ ਦਾ ਕੋਈ ਨਹੀਂ ਵੀ ਜਿਹੜਾ ਕਿ ਪੂਜਾ ਪਾਠ ਤੋਂ ਬਿਨਾਂ ਕੋਈ ਵਿਆਹ ਪੂਰ ਚੜਿਆ ਹੋਵੇ, ਮੰਨਣਾ ਗੱਲ? ਤੇ ਜਿਹੜੇ ਫੋਟੋਗ੍ਰਾਫਰ ਵੀਰ ਲਾਲਾ ਦਾਰੂ ਪੀਂਦੇ ਨੇ ਤੇ ਉਹਨਾਂ ਨੇ ਫਿਰ ਕਿੰਨੀਆਂ ਕੁ ਬੁਲੰਦੀਆਂ ਹਾਸਲ ਕੀਤੀਆਂ ਨੇ, ਇਹ ਗੱਲ ਤੇ ਮੰਨਣਾ ਤੂੰ, ਹੈਂ? ਤੇ ਇਹ ਗੱਲ ਇੱਕ ਹੋਰ ਹੀ, ਤੇ ਜਿਹੜੇ ਬੰਦੇ ਹਾਂ ਪੀਂਦੇ, ਮੇਰੀ ਗੱਲ ਸੁਣ, ਪੀਂਦੇ ਹੋਣਗੇ ਸੱਤਰ ਅੱਸੀ ਪਰਸੈਂਟ ਹੀ ਲਾਲਾ ਫੋਟੋਗ੍ਰਾਫਰ ਸ਼ਰਾਬ ਪੀਂਦੇ ਨੇ, ਤੇਰੀ ਗੱਲ ਵੱਡੀ ਕਰ, ਪਰ ਉਹਨਾਂ ਦੇ ਵਿੱਚ ਦਸ ਪਰਸੈਂਟ ਹੀ ਐਵੇਂ ਦੇ ਨੇ ਜਿਹੜੇ ਕਿ ਪ੍ਰੋਗਰਾਮ ਤੇ ਪਿੱਛੋਂ ਜਾਂਦੇ ਨੇ, ਪਹਿਲਾਂ ਪੈਗ ਲਾ ਲੈਂਦੇ ਨੇ, ਤੇ ਉਹ ਬੰਦਿਆਂ ਨੂੰ ਲਿਜਾਂਦਾ ਵੀ ਤੇ ਕੋਈ ਨਹੀਂ ਹੋਣਾ। ਸਮਝ ਲੱਗੀ? ਮੈਂ ਮੰਨ ਲਾ ਅੱਜ ਬੁਲਾ ਲਾਂਗਾ, ਕੱਲ ਨੂੰ ਮੈਂ ਸੱਦਣਾ ਹੀ ਨਹੀਂ ਹੈਗਾ ਉਹਨੂੰ ਵੀ ਹਾਂ ਯਾਰ ਸ਼ਰਾਬ ਪੀਂਦਾ। ਮੇਰੀ ਇੱਕ ਚਾਚਾ ਹੋਰ ਤੈਨੂੰ ਮੈਂ ਖਾਸੀਅਤ ਵਾਲੀ ਗੱਲ ਦੱਸਣਾ, ਇੱਜ਼ਤ ਵਾਲੀ ਗੱਲ, ਮਾਣ ਵਾਲੀ। ਸਾਨੂੰ ਅਗਲਾ ਉੱਥੇ ਤੱਕ ਮੰਨ ਲਾ ਵੀ ਉਹ ਪਿਛਲੇ ਕਮਰੇ ਤੱਕ ਸਾਨੂੰ ਲੈ ਜਾਂਦਾ ਵੀ ਵੀਰ ਆ ਅੰਦਰ ਆਈ, ਮੇਰੀ ਭੈਣ ਦੀ, ਮੇਰੀ ਮਾਂ ਦੀ ਫੋਟੋ ਖਿੱਚ ਕੇ ਆਈ। ਤੇ ਜੇ ਉੱਥੇ ਸ਼ਰਾਬ ਪੀਤੀ ਹੋਵੇ ਤੇ ਕੀ ਲਾ ਲਾ ਵੀ ਕਿਹੜੇ ਮੂੰਹ ਨਾਲ ਅਸੀਂ ਅੱਗੋਂ ਅਗਲੇ ਨੂੰ ਇਹ ਗੱਲ ਕਹਿ ਸਕਦੇ ਆ ਵੀ ਤੂੰ ਮੈਨੂੰ ਐਵੇਂ ਕਿਵੇਂ ਆਖਿਆ? ਜਦੋਂ ਜਦੋਂ ਆਪਣਾ ਮਨ ਸਾਫ਼ ਹੈ, ਆਪਾਂ ਨਹੀਂ ਐਵੇਂ ਦਾ ਕੁਝ ਕਰਦੇ ਹੈਗੇ, ਤੇ ਕਿਵੇਂ ਕੋਈ ਅਗਲਾ ਆਪਾਂ ਨੂੰ ਕਿੰਤੂ ਪਰੰਤੂ ਕਰ ਜਾਏਗਾ? ਫਿਰ ਉਹਨਾਂ ਨੂੰ ਸ਼ਾਮ ਨੂੰ ਪੇਮੈਂਟਾਂ ਨਹੀਂ ਮਿਲਦੀਆਂ, ਜਿਨ੍ਹਾਂ ਨੇ ਉੱਥੇ ਟੇਬਲਾਂ ਤੇ ਬਹਿ ਬਹਿ ਕੇ ਸ਼ਰਾਬਾਂ ਪੀਤੀਆਂ ਹੁੰਦੀਆਂ ਨੇ। ਉਹ ਕਹਿੰਦੇ ਸ਼ਾਮ ਨੂੰ ਪੇਮੈਂਟ ਨਹੀਂ ਮਿਲੀ ਹੈਗੀ, ਬੰਦਿਆਂ ਨੂੰ ਪੇਮੈਂਟ ਕਿੱਥੋਂ ਦੇਣਗੇ? ਬੰਦਿਆਂ ਨੂੰ ਨਾ ਪੇਮੈਂਟ ਦੇਣਗੇ, ਬੰਦਿਆਂ ਨੇ ਦੁਬਾਰਾ ਪ੍ਰੋਗਰਾਮਾਂ ਤੇ ਨਹੀਂ ਆਉਣਾ, ਆਪੇ ਕੰਮ ਖਤਮ ਹੈ। ਇਕੱਲਾ ਬੰਦਾ ਕੀ ਕੁਝ ਕਰ ਲਏਗਾ? ਆਪਾਂ ਆਪਣੇ ਆਪ ਨੂੰ ਬਦਲੀਏ, ਆਪਣੀ ਜੀਭ ਦੇ ਉੱਤੇ ਲਗਾਮ ਦਈਏ ਪਹਿਲਾਂ, ਹਾਂ ਵੀ ਹਾਂ ਬਈ ਆਪਾਂ ਪ੍ਰੋਗਰਾਮ ਤੇ ਨਹੀਂ ਸ਼ਰਾਬ ਪੀਣੀ ਹੈਗੀ, ਆਪਾਂ ਪ੍ਰੋਗਰਾਮ ਤੇ ਨਹੀਂ ਮੰਦਾ ਤੱਕਣਾ, ਆਪਾਂ ਕਿਸੇ ਦੀ ਧੀ ਭੈਣ ਬਾਰੇ ਨਹੀਂ ਮਾੜਾ ਤੱਕਣਾ ਪ੍ਰੋਗਰਾਮ ਦੇ ਉੱਤੇ। ਮਹਾਰਾਜ ਤੁਹਾਡੀ ਕਾਮਯਾਬੀ ਤੁਹਾਡੇ ਕਦਮਾਂ ਦੇ ਵਿੱਚ ਸੁੱਟ ਦੇਗਾ ਵੀ ਆਹ ਚੱਕ ਓਏ, ਤੈਨੂੰ ਕਾਮਯਾਬ ਹੋਣ ਤੋਂ ਕੋਈ ਰੋਕ ਹੀ ਨਹੀਂ ਸਕਦਾ। ਤੇ ਜਦੋਂ ਕੰਮ ਦੇ ਪ੍ਰਤੀ ਆਪਣੇ ਮਨ ਦੇ ਵਿੱਚ ਪਿਆਰ ਨਹੀਂ ਹੈਗਾ, ਆਪਣੇ ਮਨ ਦੇ ਵਿੱਚ ਕ੍ਰੋਧ ਦੇ ਲਾਲਾ ਨਫ਼ਰਤ ਦੇ ਕੰਮ ਦੇ ਪ੍ਰਤੀ, ਜਾਣਾ, ਸ਼ਰਾਬਾਂ ਪੀਣੀਆਂ, ਘੱਟ ਪੈਸੇ ਲੈ ਲਏ, ਤੇਰੇ ਮੇਰੇ ਦੀਆਂ ਗੱਲਾਂ ਸੁਣ ਲਈਆਂ, ਇੱਕ ਦੂਜੇ ਨਾਲ ਕੰਪੀਟੀਸ਼ਨ ਕਰ ਲਿਆ, ਕੁੜੀ ਵਾਲੇ ਫੋਟੋਗ੍ਰਾਫਰ ਨੂੰ ਕੰਮ ਨਹੀਂ ਕਰਨ ਦੇਣਾ, ਤੇ ਫਿਰ ਮਹਾਰਾਜ ਸੋਚਦਾ ਵੀ ਤੂੰ ਤੂੰ ਤੇ ਮੈਨੂੰ ਹੀ ਰੱਬ ਨੂੰ ਟੱਬ ਦੱਸਣ ਲੱਗ ਗਿਆ। ਉੱਥੇ ਫਿਰ ਮਹਾਰਾਜ ਨਹੀਂ ਬਰਕਤਾਂ ਪਾਉਂਦਾ ਚਾਚਾ। ਇਹ ਮੈਂ ਪਰਖੀਆਂ ਹੋਈਆਂ ਗੱਲਾਂ ਨੇ, ਮੈਨੂੰ ਵੀ ਗਿਆਰਾਂ ਬਾਰਾਂ ਸਾਲ ਹੋ ਗਏ ਨੇ ਕੰਮ ਕਰਦੇ ਨੂੰ, ਮਹਾਰਾਜ ਦੀ ਐਡੀ ਕਿਰਪਾ ਰਹੀ ਆ ਨਾ। ਮੈਂ ਇਹ ਨਹੀਂ ਵੀ ਤੈਨੂੰ ਇਹ ਗੱਲ ਆਨਾ ਵੀ ਹਾਂ ਵੀ ਮੈਂ ਚੰਗਾ ਵਾਂ ਜਾਂ ਕੁਝ, ਹੋ ਸਕਦਾ ਮੇਰੇ ਤੋਂ ਵੀ ਗਲਤੀਆਂ ਹੋਈਆਂ ਹੋਣ, ਪਰ ਮਹਾਰਾਜ ਦਾ ਸ਼ੁਕਰਗੁਜ਼ਾਰ ਕਰਨਾ ਆਪਾਂ ਭੁੱਲ ਬਖਸ਼ਾ ਲਈਦੀ ਆ। ਕਿਤੇ ਗੁਰੂ ਘਰ ਜਾ ਕੇ ਮਹਾਰਾਜ ਅੱਗੇ ਹੱਥ ਜੋੜ ਕੇ ਮੈਂ ਤੇ ਇੱਕੋ ਅਰਦਾਸ ਨਾਲ, ਦਾਤਿਆ ਮਿਹਰ ਭਰਿਆ ਹੱਥ ਰੱਖੀਂ ਮੇਰੇ ਸਾਰੇ ਫੋਟੋਗ੍ਰਾਫਰ ਵੀਰਾਂ ਤੇ। ਭੁੱਲਾਂ ਚੁੱਕਾਂ ਚੱਲ ਹੁਣ ਜੇ ਬੰਦਾ ਜਾਣ ਜਾਣ ਕੇ ਕਰੀ ਜਾਵੇ ਉਹ ਭੁੱਲਾਂ ਥੋੜੀ ਨੇ, ਚੱਲ ਉਂਝ ਮੰਨ ਹੀ ਲੈਂਦੇ ਆ ਕਿਤੇ ਭੁੱਲ ਹੋ ਵੀ ਜਾਂਦੀ ਹੈ ਪ੍ਰੋਗਰਾਮ ਤੇ, ਹੁਣ ਜੇ ਇੱਕ ਵਾਰ ਹੋ ਗਈ ਦੁਬਾਰਾ ਫਿਰ ਉਹੀ ਕੰਮ ਕਰਾਂਗੇ। ਭੈਣ ਨੂੰ ਭੈਣ, ਮਾਂ ਨੂੰ ਮਾਂ, ਚਾਚੇ ਨੂੰ ਚਾਚਾ, ਤਾਏ ਨੂੰ ਤਾਇਆ, ਮਾਮੇ ਨੂੰ ਮਾਮਾ ਕਹਿ ਕੇ ਜਦੋਂ ਆਵਾਜ਼ ਮਾਰ ਕੇ ਕੰਮ ਕਰਾਂਗੇ ਨਾ, ਤੇ ਪਾਰਟੀ ਵਾਲਿਆਂ ਨੂੰ ਵੀ ਇਹ ਗੱਲ ਹੁੰਦੀ ਹੈ ਵੀ ਹਾਂ ਯਾਰ ਇਹ ਫੋ- ਲੱਗਦਾ ਹੀ ਕੋਈ ਨਹੀਂ ਵੀ ਬਗਾਨਾ ਫੋਟੋਗ੍ਰਾਫਰ, ਸਾਡਾ ਆਪਣਾ ਜੀ ਹੈ, ਘਰ ਦਾ ਹੈ।
ਆਪੇ ਅਗਲਾ ਅੱਗੋਂ ਦੋ ਚਾਰ ਪ੍ਰੋਗਰਾਮ ਅਗਾਂਹ ਦੀ ਅਗਾਂਹ ਰਿਸ਼ਤੇਦਾਰੀਆਂ ਦੇ ਵਿੱਚ ਦਿੰਦਾ। ਤੇ ਜਦੋਂ ਪ੍ਰੋਗਰਾਮ ਤੇ ਜਾ ਕੇ ਲਾ ਕੇ ਚਾਰ ਕੁ ਲੰਡੂ ਜੇ ਪੈਗ, ਉੱਥੇ ਪਾਰਟੀ ਵਾਲਿਆਂ ਦੇ ਹੀ ਧੀਆਂ ਭੈਣਾਂ ਤੇ ਮਾੜਾ ਤੱਕਣਾ ਹੈ ਜਾਂ ਅਗਲੇ ਨੂੰ ਹੀ ਗਾਲਾਂ ਗਾਲੀ ਗਲੋਚ ਕਰ ਲੈਣਾ, ਦੁਬਾਰਾ ਕੌਣ ਆਪਾਂ ਨੂੰ ਸੱਦੇਗਾ ਬਈ? ਭੁੱਲ ਕੇ ਵੀ ਪ੍ਰੋਗਰਾਮ ਤੇ ਦਾਰੂ ਨਹੀਂ ਪੀਣੀ ਚਾਚਾ। ਮੈਂ ਇਹ ਗੱਲ ਫਸਟ ਤੇ ਲਾਸਟ ਵਾਰ ਅੱਜ ਦੱਸਣ ਡਿਆ। ਹਾਂ।